ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Radio Folk & Beats ਅਤੇ YouTube channel ਦੇ ਉੱਪਰ ਆਪ ਸਭ ਦਾ ਸਵਾਗਤ ਹੈ। ਔਰ ਅੱਜ ਮੇਰੇ ਨਾਲ ਬੜੇ ਹੀ ਪੰਥ ਪ੍ਰਸਿੱਧ ਢਾਡੀ ਗਿਆਨੀ ਗੁਰਦਿਆਲ ਸਿੰਘ ਜੀ ਲਖਪੁਰ ਵਾਲੇ, ਜੋ ਕਿ ਮੀਰੀ ਪੀਰੀ ਇੰਟਰਨੈਸ਼ਨਲ ਢਾਡੀ ਸਭਾ ਦੇ ਪ੍ਰਧਾਨ ਵੀ ਹਨ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੂੰ ਢਾਡੀ ਵਾਰਾਂ ਰਾਹੀਂ ਗੁਰਬਾਣੀ ਗੁਰ ਇਤਿਹਾਸ ਦੇ ਨਾਲ ਜੋੜਦੇ ਹਨ। ਅਸੀਂ ਜੀ ਆਇਆਂ ਆਖਦੇ ਹਾਂ। ਔਰ ਅੱਜ ਦਾ ਸਾਡਾ ਜਿਹੜਾ ਵਿਸ਼ਾ ਰਹੇਗਾ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ, ਉਹਨਾਂ ਦੇ ਗੁਰਤਾ ਗੱਦੀ ਦੇ ਉੱਪਰ ਉਹਨਾਂ ਦੇ ਜੀਵਨ ਇਤਿਹਾਸ ਦੇ ਵਿੱਚੋਂ ਕੁਝ ਵਿਚਾਰਾਂ ਦੀ ਸਾਂਝ ਆਪਾਂ ਪਾਵਾਂਗੇ। ਗਿਆਨੀ ਜੀ, ਤੁਹਾਡਾ ਸਵਾਗਤ ਹੈ। ਜਿਵੇਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ 1469 ਈਸਵੀ ਸਤਿਗੁਰੂ ਜੀ ਦਾ ਆਗਮਨ ਹੋਇਆ, ਗੁਰੂ ਨਾਨਕ ਸਾਹਿਬ ਜੀ ਨੇ ਬੜੀ ਵਿਚਾਰ ਜਿਹੜੀ ਹੈ ਇੱਕ ਸਮਾਜ ਨੂੰ ਆਦਰਸ਼ਕ ਸਮਾਜ ਦੀ ਸਿਰਜਣਾ ਦੀ ਗੱਲ ਕੀਤੀ ਔਰ ਬੀਜ ਪਾਇਆ ਇੱਕ ਚੰਗੀ ਸਿਰਜਣਾ ਵਾਸਤੇ, ਕਰਮ ਕਾਂਡਾਂ ਦਾ ਜਿਹੜਾ ਹੈ ਉਹ ਖੰਡਨ ਕੀਤਾ, ਉਹਨਾਂ ਦੇ ਵਿਰੁੱਧ ਆਵਾਜ਼ ਉਠਾਈ ਹੈ, ਅਨਿਆਂ ਦੇ ਵਿਰੁੱਧ ਆਵਾਜ਼ ਉਠਾਈ।
ਬਿਲਕੁਲ।
ਔਰ ਜਾਮੇ ਤਬਦੀਲ ਹੁੰਦੇ ਰਹੇ, ਬਦਲਦੇ ਗਏ। ਔਰ ਜਿਹੜੀ ਗੁਰਤਾ ਗੱਦੀ ਹੈ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਜੀ ਦੀ, ਉਹਨਾਂ ਜੀਵਨ ਦੇ ਵਿੱਚੋਂ ਆਪ ਜੀ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਜੀ, ਪਹਿਲਾਂ ਤਾਂ ਆਪਾਂ ਸਮੁੱਚੀਆਂ ਸੰਗਤਾਂ ਨੂੰ ਸੱਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ, ਵਧਾਈਆਂ ਦਿੰਦੇ ਜੀ।
ਹਾਂਜੀ।
ਸਾਹਿਬ ਸ੍ਰੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਜੋ ਗੁਰੂ ਨਾਨਕ ਪਾਤਸ਼ਾਹ ਦੀ ਸੱਤਵੀਂ ਜੋਤ ਨੇ, ਜਿਵੇਂ ਆਪ ਜੀ ਨੇ ਪਹਿਲਾਂ ਆਰੰਭਤਾ ਤੋਂ ਜ਼ਿਕਰ ਕੀਤਾ, ਜੋਤ ਓਹਾ ਜੁਗਤ ਸਾਏ, ਸ਼ਾਹ ਕਾਇਆ ਫੇਰ ਪਲਟੀਐ। ਤੇ ਭਾਈ ਗੁਰਦਾਸ ਜੀ ਨੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਮਹਾਰਾਜ ਦੀ ਸਿਫਤ ਕਰਦਿਆਂ ਜਿਹੜੀ ਵਾਰ ਲਿਖੀ ਆ, ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਜਿਹੜਾ ਰੂਪ ਦਿਖਾਵਣ ਵਾਰੋ ਵਾਰੀ ਆ, ਸੋਢੀਆਂ ਪੀੜ੍ਹੀ ਦਾ ਭਾਵ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਜਦੋਂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਅੱਗੇ ਤੋਂ ਇਹ ਸੱਤਵੇਂ ਪਾਤਸ਼ਾਹ ਜੋਤ ਗੁਰੂ ਨਾਨਕ ਦੀ ਆ, ਤੇ ਉਹਨਾਂ ਦੇ ਵਿੱਚ
ਜੋਤ ਉਹ ਆ ਜੁਗਤ ਸਾਏ, ਕਾਇਆ ਬਦਲ ਰਹੀ ਹੈ, ਜੋਤ ਉਹੀ ਆ ਰਹੀ ਹੈ।
ਸਾਏ ਸ਼ਾਹ ਕਾਇਆ ਫੇਰ ਪਲਟ। ਉਹੀ ਜੋਤ ਆ ਰਹੀ ਹੈ।
ਹਾਂਜੀ, ਜਾਮੇ ਤਬਦੀਲ ਹੋ ਰਹੇ ਨੇ।
ਜਾਮਾ ਤਬਦੀਲ ਹੋ ਰਿਹਾ ਕਿਉਂਕਿ ਸਮੇਂ ਦੇ ਅਨੁਸਾਰ ਇਹ ਗੁਰੂ ਪਾਤਸ਼ਾਹ ਨੇ ਜੋ ਆਪਾਂ ਨੂੰ ਬਖਸ਼ਿਸ਼ਾਂ ਕੀਤੀਆਂ, ਉਹ ਵੱਖ-ਵੱਖ ਸਰੂਪਾਂ ਦੇ ਵਿੱਚ ਮਹਾਰਾਜ ਆਏ। ਤੇ ਇਹ ਜਿਹੜੀ ਸੱਤਵੇਂ ਗੁਰੂ ਨਾਨਕ ਨੇ ਸੱਤਵੇਂ ਸਰੂਪ ਸਾਹਿਬ ਸ੍ਰੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ, ਇਹਨਾਂ ਨੂੰ ਜਿਹੜੀ ਗੁਰਗੱਦੀ ਦੀ ਸੇਵਾ ਆ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਮਹਾਰਾਜ ਨੇ ਬਖਸ਼ਿਸ਼ ਕੀਤੀ।
ਇਹਨਾਂ ਦਾ ਜਿਹੜਾ ਜਨਮ ਆ, ਇਹ ਕਿਸ ਜਗ੍ਹਾ ਤੇ ਹੁੰਦਾ ਹੈ ਗੁਰੂ ਹਰਿ ਰਾਇ ਸਾਹਿਬ ਜੀ ਦਾ?
ਹਾਂਜੀ, ਇਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਜੀ।
ਕੀਰਤਪੁਰ, 16 ਜਨਵਰੀ 1630।
ਹਾਂਜੀ ਹਾਂਜੀ, ਜਿਹੜਾ ਸ਼ਹਿਰ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਹੀ ਵਸਾਇਆ ਹੋਇਆ।
ਹਾਂਜੀ। ਤੇ ਰਿਸ਼ਤੇ ਦੇ ਵਿੱਚ ਇਹ ਆਪਣੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੀ ਲੱਗਦੇ ਪਏ ਨੇ?
ਉਹਨਾਂ ਰਿਸ਼ਤੇ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪੋਤਰੇ ਲੱਗਦੇ ਜੀ, ਜਿਹੜੇ ਉਹਨਾਂ ਦੇ
ਪੋਤਰੇ ਲੱਗਦੇ ਨੇ। ਬਾਬਾ ਗੁਰਦਿੱਤਾ ਜੀ ਪੁੱਤਰ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਉਹਨਾਂ ਦੇ ਫਿਰ ਅੱਗੋਂ ਇਹ ਪੁੱਤਰ।
ਹਾਂਜੀ, ਬਾਬਾ ਗੁਰੂ ਉਹਨਾਂ ਦੇ, ਹਾਂਜੀ, ਉਹਨਾਂ ਦੇ ਪੁੱਤਰ ਜੀ।
ਤੇ ਗੁਰੂ ਸਾਹਿਬ ਜੀ ਦੇ ਬਚਪਨ ਦੇ ਵਿੱਚੋਂ ਆਪਾਂ ਇੱਕ ਸਾਖੀ ਸੁਣਦੇ ਹੁੰਨੇ ਆ, ਜਿਹੜੀ ਉਹ ਜਦੋਂ ਬੈਠੇ ਸਨ ਬਗੀਚੇ ਦੇ ਵਿੱਚ ਤੇ ਬੜੇ ਉਦਾਸ ਹੋ ਕੇ ਬੈਠੇ ਸਨ, ਔਰ ਬੜੀ ਵੱਡੀ ਪ੍ਰੇਰਨਾ ਸਰੋਤ ਹੈ ਸਾਡੇ ਵਾਸਤੇ ਕਿ ਉਹ ਪੁੱਛਿਆ ਹਰਗੋਬਿੰਦ ਸਾਹਿਬ ਜੀ ਮਹਾਰਾਜ ਆ ਗਏ ਵੀ ਤੁਸੀਂ ਉਦਾਸ ਕਿਉਂ ਬੈਠੇ ਹੋ?
ਜੀ ਜੀ ਜੀ
ਤੇ ਉਹਨਾਂ ਨੇ ਆਖਿਆ ਜੀ ਮੇਰੇ ਕੋਲ ਇੱਕ ਫੁੱਲ ਜਿਹੜਾ ਹੈ ਉਹ ਟੁੱਟ ਗਿਆ ਹੈ।
ਜੀ।
ਤੇ ਉਸ ਸਾਖੀ ਨੂੰ ਆਪ ਜੀ ਕਿਸ ਨਜ਼ਰੀਏ ਤੋਂ ਵੇਖਦੇ ਹੋ?
ਉਹ ਇਸ ਤਰ੍ਹਾਂ ਸੀ ਗਿਆਨੀ Jaideep Singh ਜੀ, ਜਦੋਂ ਆਪਣੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੰਗਾਂ ਯੁੱਧਾਂ ਤੋਂ ਬਾਅਦ ਜੋ ਜਿਹੜਾ ਵੱਡਾ ਧਰਮ ਯੁੱਧ ਇੱਥੇ ਚੌਥਾ ਜਿਹਨੂੰ ਆਪਾਂ ਕਹਿੰਦੇ ਦੁਆਬੇ ਧਰਤੀ ਸ਼੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਹੋਇਆ, ਸਤਿਗੁਰਾਂ ਫਤਿਹ ਕੀਤਾ, ਜਿਹਦੇ ਵਿੱਚ ਆਪਣਾ ਹੀ ਪਾਲਿਆ ਪੈਂਦੇ ਖਾਈ ਅਕਿਰਤ ਘਣ ਹੋ ਗਿਆ ਸੀ। ਉਸ ਤੋਂ ਬਾਅਦ ਸਾਡੇ
ਇਹ ਕਰਤਾਰਪੁਰ ਦੀ ਉਹੀ ਜੰਗ ਹੈ ਜਿਹਦੇ ਵਿੱਚ ਸ਼ਾਇਦ ਛੋਟੇ ਹੁੰਦਿਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਚਪਨ ਦੇ ਵਿੱਚ ਹੀ ਉਹਨਾਂ ਨੇ ਜੰਗ ਦੇ ਜੌਹਰ ਵਿਖਾਏ ਤੇ ਨਾਮ ਤਿਆਗਮਲ ਤੋਂ ਤੇਗ ਬਹਾਦਰ।
ਹਾਂਜੀ ਜੀ ਜੀ ਹਾਂਜੀ, ਤੇਗ ਬਹਾਦਰ ਜੀ ਦਾ ਖਿਤਾਬ ਦਿੱਤਾ ਤੇ ਉਦੋਂ ਹੀ ਗੁਰੂ ਮਹਾਰਾਜ ਨੇ ਉਹਨਾਂ ਨੂੰ ਫਿਰ ਬਾਬੇ ਬਕਾਲਾ ਸਾਹਿਬ ਜਾਣ ਦਾ ਹੁਕਮ ਬਚਨ ਕਰ ਦਿੱਤਾ, ਹੁਕਮ ਕਰ ਦਿੱਤਾ।
ਹਾਂਜੀ, ਠੀਕ ਹੈ,
ਤੇ ਇੱਥੇ ਆਪਣੇ ਫਿਰ ਜਲੰਧਰ ਤੋਂ ਹੁੰਦੇ ਹੋਏ ਮਹਾਰਾਜ ਜਦੋਂ ਜੰਗ ਜਿੱਤ ਕੇ ਇੱਥੇ ਆਪਣੇ ਪਲਾਹੀ ਆਏ ਨਾ, ਪਲਾਹੀ ਨਗਰ ਆਪਣੇ ਬਿਲਕੁਲ ਫਗਵਾੜੇ ਨਜ਼ਦੀਕ, ਇੱਥੇ ਫਿਰ ਉਹ ਜਿਹੜੇ ਪੈਂਦੇ ਖਾਂ ਉਹਨਾਂ ਦੇ ਕੁਝ ਰਿਸ਼ਤੇਦਾਰ ਸੀਗੇ, ਉਹਨਾਂ ਨੇ ਇੱਥੇ ਹਮਲਾ ਕਰ ਦਿੱਤਾ ਸੀ, ਅਚਨਚੇਤ ਜਿਹਨੂੰ ਹਮਲਾ ਕਹਿੰਦੇ ਆ।
ਠੀਕ ਹੈ ਜੀ। ਹਾਂਜੀ।
ਫਿਰ ਇੱਥੇ ਯੁੱਧ ਹੋਇਆ, ਉਹਦੇ ਵਿੱਚ ਫਿਰ ਮਹਾਰਾਜ ਨੇ ਫਤਿਹ ਹਾਸਲ ਕੀਤੀ, ਜਿੱਤ ਤਾਂ ਗੁਰੂ ਪਾਤਸ਼ਾਹ ਦੀ ਹੋਈ।
ਔਰ ਫਗਵਾੜੇ ਦਾ ਜਿਹੜਾ, ਕਿਉਂਕਿ ਤੁਸੀਂ ਜ਼ਿਕਰ ਹੁਣੇ ਕੀਤਾ ਵੀ ਫਗਵਾੜੇ ਲਾਗੇ ਪਲਾਹੀ ਪਿੰਡ ਹੈ, ਤੇ ਫਗਵਾੜੇ ਵਿੱਚ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਵੀ ਜਿਹੜੇ ਦੋ ਸਥਾਨ ਵੇਖਦੇ ਹਾਂ, ਤੇ ਥੋੜਾ ਜਿਹਾ ਪਿਛੋਕੜ ਇਹਨਾਂ ਬਾਰੇ, ਇੱਕ ਗੁਰਦੁਆਰਾ ਚੌੜਾ ਖੂਹ ਕਿਹਾ ਜਾਂਦਾ, ਇੱਕ ਪਾਤਸ਼ਾਹ ਛੇਵੀਂ, ਇੱਕ ਸੁਖਚੈਨ ਸਾਹਿਬ ਹੈ।
ਪਾਤਸ਼ਾਹ ਛੇਵੀਂ। ਹਾਂਜੀ ਹਾਂਜੀ
ਤੁਸੀਂ ਕਿਉਂਕਿ ਆਪਾਂ ਆਪਣਾ ਜਿਹੜਾ ਬੈਠੇ ਹਾਂ ਤੇ ਤੁਸੀਂ ਜ਼ਿਕਰ ਕੀਤਾ ਹੈ ਤੇ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਹਰਿ ਰਾਇ ਸਾਹਿਬ ਚੱਲਦਾ ਪਿਆ ਹੈ, ਤੇ ਥੋੜਾ ਜਿਹਾ ਆਪ ਜੀ ਇਹਦੇ ਬਾਬਤ ਜ਼ਰੂਰ ਦੱਸੋ।
ਜੀ ਜੀ।
ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਦਰਸ਼ਕ ਨੇ ਇਹ ਫਗਵਾੜੇ ਦੇ ਬਾਰੇ, ਫਗਵਾੜੇ ਦਾ ਇਤਿਹਾਸਕ ਪਿਛੋਕੜ ਹੈ ਗੁਰੂ ਕਾਲ ਤੋਂ, ਉਹਨਾਂ ਨਾਲ ਕੀ ਸੰਬੰਧ ਜੁੜਦਾ ਹੈ, ਆਪ ਜੀ ਜ਼ਰੂਰ ਦੱਸਣਾ ਕਰੋ ਜੀ।
ਤੇ ਗਿਆਨੀ ਜੀ, ਤੁਸੀਂ ਬਹੁਤ ਵਧੀਆ ਇਹ ਗੱਲ ਤੁਸੀਂ ਪੁੱਛੀ ਆ, ਸਵਾਲ ਵੀ ਕੀਤਾ ਤੁਸੀਂ, ਕਿਉਂਕਿ ਤੁਸੀਂ ਆਪ ਵੀ ਵਿਦਵਾਨ ਹੋ। ਉਹਦੇ ਆ ਜੀ ਜਦੋਂ ਇੱਥੇ ਯੁੱਧ ਹੁੰਦਾ ਨਾ ਤੇ ਉਹ ਦੱਸਦੇ ਵੀ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਨਾਲ ਹੀ ਸੀਗੇ, ਸਾਰਾ ਪਰਿਵਾਰ ਸੀ। ਇੱਥੋਂ ਫਿਰ ਮਹਾਰਾਜ ਜਦੋਂ ਜੰਗ ਫਤਿਹ ਕਰ ਲਿਆ ਤੇ ਪਲਾਹੀ ਸਾਹਿਬ ਤੋਂ, ਫਿਰ ਗੁਰੂ ਮਹਾਰਾਜ ਜੀ ਇੱਥੇ ਇੱਕ ਫੱਗੂ ਨਾਂ ਦਾ ਵਿਅਕਤੀ ਸੀ ਆਪਣੇ, ਉਹ ਮਹਾਰਾਜ ਨੂੰ ਯਾਦ ਕਰਦਾ ਸੀ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਫੌਜਾਂ ਦੇ ਸਮੇਂ ਜਦੋਂ ਉਹਦੇ ਕੋਲ ਪਹੁੰਚੇ ਤੇ ਉਹ ਫੱਗੂ ਥੋੜ੍ਹਾ ਡਰ ਗਿਆ, ਕਿਉਂਕਿ ਉਹ ਸਰਪੇ ਮਹਾਰਾਜ ਜੰਗ ਜਿੱਤ ਕੇ ਆਏ ਆ, ਸਰਕਾਰ ਪਿੱਛੇ ਆ, ਇੱਦਾਂ ਹੈ ਨਾ ਜੀ, ਜਿੱਦਾਂ ਬੰਦਾ ਹੁਣ ਵੀ ਮੌਜੂਦਾ ਸਮੇਂ ਦੌਰਾਨ ਤੁਸੀਂ ਦੇਖ ਲਓ।
ਹਾਂਜੀ।
ਉਹ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਾਣੀ ਜਾਣ ਸੀਗੇ, ਤੇ ਉਹ ਫਿਰ ਉਹਨੇ ਸਤਿਕਾਰ ਨਹੀਂ ਕੀਤਾ। ਫਿਰ ਗੁਰੂ ਮਹਾਰਾਜ ਉਸ ਵੇਲੇ ਸ਼ਹਿਰ ਸ਼ਾਇਦ ਛੋਟਾ ਹੀ ਹੋਣਾ, ਫਿਰ ਬਾਹਰ-ਬਾਹਰ ਸ਼ਹਿਰ ਦੇ ਜਾ ਕੇ ਨਾ ਇੱਕ ਅਸਥਾਨ ਹੈ, ਉੱਥੇ ਗੁਰੂ ਮਹਾਰਾਜ ਨੇ ਚਰਨ ਪਾਏ।
ਔਰ ਸ਼ਾਇਦ ਮਹਾਰਾਜ ਨੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਨੇ ਸ਼ਾਇਦ ਫੱਗੂ ਦੇ ਵਾੜੇ ਬਾਰੇ ਕੁਝ ਸ਼ਬਦ ਵੀ ਕੀਤੇ ਸਨ ਜੀ।
ਹਾਂਜੀ ਹਾਂਜੀ ਹਾਂਜੀ, ਇੱਕ ਬਚਨ ਉਹ ਜਿੱਦਾਂ ਆਪਣੇ ਚੱਲਦਾ ਆ ਰਿਹਾ ਜੀ ਪੀੜ੍ਹੀ ਦਰ ਪੀੜ੍ਹੀ, ਫੱਗੂ ਦਾ ਵਾੜਾ ਤੇ ਅੰਦਰੋਂ ਬਾਹਰੋਂ ਮਿੱਠਾ ਤੇ ਅੰਦਰੋਂ ਖਾਰਾ।
ਅੰਦਰੋਂ ਮਿੱਠਾ, ਅੰਦਰੋਂ ਖਾਰਾ। ਹਾਂਜੀ ਹਾਂਜੀ
ਇਹ ਬਚਨ ਮਹਾਰਾਜ ਦਾ ਜਾਣੀ ਚੱਲਿਆ ਆ ਰਿਹਾ ਕਾਫੀ, ਜਿੱਦਾਂ ਆਪਾਂ ਸੁਣਦੇ ਵੀ ਰਹੇ ਹਾਂ। ਤੇ ਆਪਾਂ ਉਹ ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਜਦੋਂ ਬਾਹਰ ਜਾ ਕੇ ਚਰਨ ਪਾਏ ਨਾ ਧਰਤੀ ਤੇ, ਤੇ ਗੁਰਬਾਣੀ ਦਾ ਫਰਮਾਨ ਆ, ਜਿੱਥੇ ਜਾਏ ਪਏ ਮੇਰੇ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ, ਧਰਤੀ ਨੂੰ ਭਾਗ ਲਾਏ ਮਹਾਰਾਜ ਨੇ।
ਹਾਂਜੀ ਹਾਂਜੀ। ਰਾਮ ਰਾਜ
ਤੇ ਉੱਥੇ ਮਹਾਰਾਜ ਨੇ ਕਾਫੀ ਸਮਾਂ ਫੌਜਾਂ ਦੇ ਸਮੇਤ ਆਰਾਮ ਕੀਤਾ। ਉਹਦਾ ਨਾਂ ਵੀ ਜਿਹੜਾ ਸੁਖਚੈਨਾਣਾ ਸਾਹਿਬ ਹੀ ਮਤਲਬ ਇਤਿਹਾਸਕ ਸਥਾਨ ਬਣ ਗਿਆ।
ਇਸ ਤਰ੍ਹਾਂ ਬਣ ਗਿਆ ਬਹੁਤ।
ਤੇ ਨਾਲ ਆਪਣੇ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਹਦੀਆਬਾਦ ਵੀ, ਇਹ ਫਗਵਾੜਾ ਜਿਹੜਾ ਪੁਰਾਣਾ ਸ਼ਹਿਰ ਸਾਨੂੰ ਕਹਿੰਦੇ ਸੀਗੇ, ਉੱਥੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਥਾਨ ਆ, ਇੱਥੇ ਪਲਾਹੀ ਵੀ ਸਥਾਨ ਆ।
ਹਾਂਜੀ ਹਾਂਜੀ
ਤੇ ਨੇੜੇ ਸ਼੍ਰੀ ਹਰਗੋਬਿੰਦਗੜ੍ਹ ਗੁਰਦੁਆਰਾ ਸਾਹਿਬ, ਜਿੱਥੇ ਸ਼੍ਰੀ ਮਾਨ ਸੰਤ ਬਾਬਾ ਰਣਜੀਤ ਸਿੰਘ ਬ੍ਰਹਮ ਗਿਆਨੀ ਜਿਨ੍ਹਾਂ ਨੇ ਤਪ ਕੀਤਾ, ਤੇ ਇੱਥੇ ਡੁਮੇਲੀ ਨਗਰ ਗੁਰਦੁਆਰਾ ਥੰਮ ਸਾਹਿਬ, ਮਤਲਬ ਵੱਖ-ਵੱਖ ਨਗਰਾਂ 'ਚ।
ਹਾਂਜੀ। ਥੰਮ ਸਾਹਿਬ।
ਉਹ ਗੱਲ ਇਹ ਤੋਂ ਬਾਅਦ ਇਹ ਜੰਗ ਤੋਂ ਬਾਅਦ ਜਦੋਂ ਮਹਾਰਾਜ ਫਿਰ ਕੀਰਤਪੁਰ ਸਾਹਿਬ ਚਲੇ ਗਏ ਨਾ ਜੀ, ਤੇ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਜੀ ਛੋਟੀ ਉਮਰ 'ਚ ਹੀ ਜਦੋਂ ਸਤਿਗੁਰਾਂ ਦੇ ਨਾਲ ਹੀ ਹੁੰਦੇ ਸਨ, ਕਿਉਂਕਿ ਬਾਬਾ ਗੁਰਦਿੱਤਾ ਜੀ ਫਿਰ ਉੱਥੇ ਚੜ੍ਹਾਈ ਕਰ ਗਏ ਸੀ।
ਹਾਂਜੀ, ਠੀਕ ਹੈ ਜੀ।
ਤੇ ਗੁਰੂ ਮਹਾਰਾਜ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਬਚਨ ਕਰਦਾ ਬਾਬਾ ਬਕਾਲਾ ਜੀ ਵਾਸਤੇ, ਤੇ ਜਿਹੜੇ ਉਹਨਾਂ ਦੇ ਦੂਸਰੇ ਇੱਕ ਬਾਬਾ ਟੱਲ ਜੀ ਉਹਨਾਂ ਦੇ ਸੁਪੁੱਤਰ ਸਨ, ਉਹ ਵੀ ਚੜ੍ਹਾਈ ਕਰ ਗਏ ਸੀ, ਇਹਨਾਂ ਦਾ ਸਥਾਨ ਦਰਬਾਰ ਸਾਹਿਬ ਹੈ।
ਦਰਬਾਰ ਸਾਹਿਬ ਬਿਲਕੁਲ ਨਾਲ ਹੀ, ਬਹੁਤ ਵੱਡੀ ਜਿਹੜੀ ਬਿਲਡਿੰਗ ਬਣੀ ਉਹਦੀ ਗੱਲ ਕਰ ਰਹੇ ਹਾਂ।
ਤੇ ਜਿਹੜੇ ਜੀ ਹਾਂਜੀ, ਤੇ ਜਿਹੜੇ ਅਣੀ ਰਾਏ ਤੇ ਸੂਰਜਮਲ ਸੀਗੇ, ਉਹ ਥੋੜ੍ਹਾ ਦੁਨਿਆਵੀ ਕੰਮਾਂ ਵੱਲ ਜ਼ਿਆਦਾ ਧਿਆਨ ਕਰਦੇ ਸੀ।
ਠੀਕ।
ਬਾਕੀ ਬਖਸ਼ਿਸ਼ ਹੁੰਦੀ ਗੁਰੂ ਪਾਤਸ਼ਾਹ ਦੀ, ਇਹ ਗੁਰੂ ਜਾਣਦੇ ਨੇ। ਉਹ ਜਿਹੜੀ ਤੁਸੀਂ ਗੱਲ ਕੀਤੀ ਨਾ ਜੀ ਫੁੱਲ ਦੀ, ਉਹ ਆਉਂਦਾ ਇਤਿਹਾਸ ਵਿੱਚ, ਜਿਵੇਂ ਤੁਸੀਂ ਕਹਿੰਦੇ ਵੀ ਮਹਾਰਾਜ ਨੇ ਇੱਦਾਂ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਜੀ ਜਦੋਂ ਲੰਘਣ ਲੱਗੇ ਨਾ ਬਾਗ ਦੇ ਵਿੱਚ ਦੀ, ਤੇ ਉਹਨਾਂ ਦੇ ਜਾਣੀ ਬਸਤਰ ਦੇ ਨਾਲ, ਚੋਗੇ ਦੇ ਨਾਲ ਇੱਕ ਫੁੱਲ ਅੜ ਕੇ ਤੇ ਡਿੱਗ ਪਿਆ। ਫੁੱਲ ਜਦੋਂ ਟੁੱਟ ਗਿਆ ਤਾਂ ਉਹ ਆਪ ਵੀ ਉਦਾਸ ਹੋਏ। ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਹੀ ਹੈ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਹੈ ਤਾਂ ਸਤਿਗੁਰ ਜਾਣੀ ਜਾਣ।
ਹੂੰ ਹੂੰ।
ਤੇ ਉਹਨਾਂ ਨੇ ਪੁੱਛਿਆ ਵੀ ਕੀ ਕਾਰਨ ਹੋ ਗਿਆ ਤੇ ਫੁੱਲ ਇੱਦਾਂ ਟੁੱਟ ਗਿਆ? ਉਹ ਕਹਿੰਦੇ ਜੀ ਵੀ ਤੁਹਾਡੇ ਇਹਦਾ ਚੋਲੇ ਵਿੱਚ ਫਸ ਕੇ ਟੁੱਟ ਗਿਆ। ਤੇ ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਹਨਾਂ ਨੂੰ ਕਹਿਣ ਲੱਗੇ ਵੀ ਜਦੋਂ ਆਪਣਾ ਚੋਲਾ ਵੱਡਾ ਹੋਵੇ ਨਾ, ਇਹਨੂੰ ਫਿਰ ਸੰਕੋਚ ਕੇ ਚੱਲੀਦਾ, ਕਿਉਂਕਿ ਗੁਰਬਾਣੀ ਦੇ ਵਿੱਚ ਤਾਂ ਸਾਨੂੰ ਇੱਥੇ ਤੱਕ ਮੰਨ ਕੇ ਪਾਤੀ ਤੋਰੈ ਮਲ ਨੀਰੇ ਪਾਤੀ ਪਾਤੀ ਜੀਓ, ਜਿਸ ਪਾਨ ਕੋ ਪਾਤੀ ਤੋਰੈ ਸੋ ਪਾਨ ਨਿਰਜੀਓ।
ਹਾਂਜੀ। ਜੀ।
ਤੇ ਆਪਣੇ ਜੋ ਮਹਾਨ ਕਵੀ ਨੇ ਪੰਜਾਬੀ ਦੇ ਭਾਈ ਵੀਰ ਸਿੰਘ ਜੀ, ਉਹਨਾਂ ਨੇ ਜਦੋਂ ਕਿਤੇ ਫੁੱਲ ਦਾ ਜ਼ਿਕਰ ਕੀਤਾ, ਉਹ ਮਤਲਬ ਫੁੱਲ ਉਹ ਸਾਡੇ ਵਰਗਾ ਅਣਜਾਣ ਜਿਹੜਾ ਕੋਈ ਤੁਰਿਆ ਜਾਂਦਾ ਫੁੱਲ ਨੂੰ ਤੋੜਨ ਦੀ ਕੋਸ਼ਿਸ਼ ਵਿੱਚ ਆ, ਤੇ ਉਹ ਉਹਦੇ ਲਈ ਉਹ ਇੱਕ ਫੁੱਲ ਵੱਲੋਂ ਹੀ ਉਹਨੂੰ ਕਹਿ ਰਹੇ ਆ ਫਿਰ ਡਾਲੀ ਨਾਲੋਂ ਤੋੜਨਾ ਸਾਨੂੰ ਅਸਾਂ ਹੱਟ ਮਹਿਕ ਦੀ ਲਾਈ, ਲੱਖ ਗਾਹਕ ਜੇ ਸੁੰਘੇ ਆ ਕੇ ਇੱਕ ਨਾ ਖਾਲੀ ਜਾਈ, ਜੇ ਤੂੰ ਇੱਕ ਤੋੜ ਕੇ ਲੈ ਗਿਓ ਇੱਕ ਜੋਗਾ ਰਹਿ ਜਾਸਾਂ, ਉਹ ਵੀ ਪਲਕ ਝਲਕਦਾ ਮਲਾ ਰੂਪ ਮਹਿਕ ਸਭ ਜਾਈ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਹੂੰ। ਹਾਂਜੀ।
ਇੱਕ ਫੁੱਲ ਦੀ ਭਾਵਨਾ ਆ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਦੋਂ ਉਹਨਾਂ ਨੂੰ ਕਿਹਾ ਨਾ ਵੀ ਆਪਣਾ ਚੋਲਾ ਸੰਕੋਚ ਕੇ ਰੱਖੀਦਾ, ਇਹ ਇੱਕ ਅਨੁਸ਼ਾਸਨ ਕਹਿ ਲਓ, ਡਿਸਪਲਿਨ ਕਹਿ ਲਓ, ਤਾਕਤਵਰ ਹੁੰਦਿਆਂ ਹੋਇਆ ਜ਼ਬਤ ਵਿੱਚ ਰਹਿਣਾ ਕਹਿ ਲਓ।
ਹਾਂਜੀ, ਬਿਲਕੁਲ ਤੁਹਾਡੀ ਗੱਲ ਜਿਹੜੀ ਹੈ ਉਹ ਠੀਕ ਹੈ, ਕਿਉਂਕਿ ਸਭ ਤੋਂ ਵੱਡੀ ਜਿਹੜੀ ਗੱਲ ਸੀ ਅਸਲ ਦੇ ਵਿੱਚ ਸਤਿਗੁਰ ਦੂਰਅੰਦੇਸ਼ੀ, ਕੋਈ ਵੀ ਜਿਹੜਾ ਜ਼ਿੰਮੇਵਾਰ ਪਰਸਨ ਜਦੋਂ ਬਣ ਜਾਂਦਾ, ਕਿਸੇ ਅਹੁਦੇ ਤੇ ਬੈਠਦਾ ਹੈ, ਤੇ ਜਿੱਡਾ ਵੱਡਾ ਤੁਹਾਡੇ ਕੋਲ ਅਹੁਦਾ ਹੈ ਓਡਾ ਹੀ ਫਿਰ ਤੁਹਾਡੀ ਜ਼ਿੰਮੇਵਾਰੀ ਜਿਹੜੀ ਹੈ ਵੱਧ ਜਾਂਦੀ ਹੈ।
ਹਾਂਜੀ ਜੀ, ਹਾਂ, ਵੱਧ ਜਾਂਦੀ ਹੈ ਤੇ ਤੁਹਾਡੇ ਵੱਲੋਂ ਕਿਸੇ ਨੂੰ ਤਕਲੀਫ ਨਾ ਹੋਵੇ, ਕੋਈ ਫੁੱਲ ਵੀ ਨਾ ਟੁੱਟੇ, ਕਿਉਂਕਿ ਸਤਿਗੁਰ ਪ੍ਰਕਿਰਤੀ ਦੇ ਮਤਲਬ ਪ੍ਰੇਮੀ ਨੇ ਗੁਰੂ ਪਾਤਸ਼ਾਹ ਸਾਡੇ, ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਹੀ।
ਹਾਂ, ਫੁੱਲ। ਹਾਂਜੀ, ਔਰ ਇਹ ਮੈਨੂੰ ਲੱਗਦਾ ਵੀ ਜਿਹੜੀਆਂ ਸਾਡੇ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਸਮੇਂ ਦੀਆਂ ਸਰਕਾਰਾਂ, ਸਮੇਂ ਦੇ ਹਾਕਮ ਨੇ, ਉਹਨਾਂ ਨੂੰ ਜੇ ਅੱਜ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਦਾ ਜੇ ਆਪਾਂ ਗੁਰਤਾ ਗੱਦੀ ਦੀ ਗੱਲ ਕਰਦੇ ਹਾਂ ਤੇ ਖਾਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਤੇ ਜਿਹੜਾ ਵਾਰਤਾਲਾਪ ਬਗੀਚੇ ਦਾ ਹੈ, ਇਹਦੇ ਵਿੱਚੋਂ ਬਹੁਤ ਵੱਡੀ ਸਿੱਖਿਆ ਮਿਲਦੀ ਪਈ ਹੈ ਕਿ ਤੁਸੀਂ ਇੱਕ ਅਹੁਦੇ ਤੇ ਬੈਠੇ ਹੋ, ਤੁਹਾਡੇ ਕੋਲੋਂ ਦੇਖਿਓ ਕਿਤੇ ਗਰੀਬ ਮਾਰ ਨਾ ਹੋਵੇ, ਤੁਹਾਡੇ ਕੋਲ ਕਿਤੇ ਧੱਕੇਸ਼ਾਹੀ ਨਾ ਹੋਵੇ, ਤੁਸੀਂ ਕੋਈ ਅਨਿਆਂ ਨਾ ਕਰੋ, ਤੁਸੀਂ ਨਿਆਂ ਦੀ ਗੱਲ ਕਰੋ, ਹੱਕ ਦੀ ਗੱਲ ਕਰੋ, ਸੱਚ ਦੀ ਗੱਲ ਕਰੋ।
ਜੀ ਬਿਲਕੁਲ ਜੀ, ਹਾਂਜੀ, ਬਿਲਕੁਲ ਬਿਲਕੁਲ ਜੀ
ਮੈਂ ਤੇ ਦੇਖ ਰਿਹਾ ਸੀ ਜੀ ਲਖਪੁਰ ਜੀ, ਇੱਕ ਕਵੀ ਨੇ ਬੜੀ ਵੀਰ ਨੇ ਬੜੀ ਸੋਹਣੀ ਗੱਲ ਲਿਖੀ, ਕਹਿੰਦਾ ਵੀ ਜਿਵੇਂ ਹੁਣ ਆਪਾਂ ਪੱਗ ਦੀ ਦਸਤਾਰ ਸਜਾਉਂਦੇ ਹਾਂ, ਦੋ ਸ਼ਬਦਾਂ ਦਾ ਜਿਹੜਾ ਹੈ ਉਹ ਸੁਮੇਲ ਹੈ।
ਜੀ, ਸੁਮੇਲ ਹੈ
ਕਹਿੰਦੇ ਜਿਹੜਾ ਪੱਖ ਆ ਉਹ ਸੱਚ ਦਾ ਲਈਏ, ਪੱਪਾ ਪੱਖ ਸੱਚ ਦਾ ਤੇ ਗੱਲ ਹੱਕ ਦੀ ਕਰੀਏ।
ਜੀ, ਪੱਪਾ, ਹਾਂ, ਹੱਕ ਦੀ ਗੱਲ ਕਰੀਏ ਆ, ਪੱਖ ਤੇ ਗੱਲ ਦਾ ਸੁਮੇਲ ਹੋ ਗਿਆ ਜੀ।
ਹਾਂਜੀ, ਜੇ ਜਿਹੜੀ ਇਹ ਸਾਡੇ ਕੋਲ, ਹਾਂਜੀ ਹਾਂਜੀ, ਤੇ ਗੁਰੂ ਸਾਹਿਬ ਜੀ ਨੇ ਵੀ ਬੜੀ ਸੋਹਣੀ ਜਿਹੜੀ ਵਿਚਾਰ, ਔਰ ਇਹਨੂੰ ਫਿਰ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਨੇ ਆਪਣੇ ਜੀਵਨ ਦੇ ਵਿੱਚ ਸੰਭਾਲ ਕੇ ਰੱਖਿਆ।
ਜੀ, ਬਹੁਤ ਚੰਗੀ
ਔਰ ਸ਼ਾਇਦ ਲੱਗਦਾ ਵੀ ਇਹੋ ਜਿਹੜਾ ਵਾਤਾਵਰਨ ਦੀ ਗੱਲ ਆਪਾਂ ਜਦੋਂ ਕਿਤੇ ਚੱਲਦੀ ਹੈ ਜਾਂ ਅਸੀਂ ਵੱਡੇ ਪੱਧਰ ਦੇ ਉੱਤੇ ਸਾਡੀਆਂ ਸੰਸਥਾਵਾਂ ਨੇ, ਜਥੇਬੰਦੀਆਂ ਨੇ, ਉਹ ਵਾਤਾਵਰਨ ਦਿਵਸ ਦੇ ਰੂਪ ਦੇ ਵਿੱਚ ਵੀ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਦਿਹਾੜਿਆਂ ਨੂੰ ਮਨਾਉਂਦੀਆਂ ਨੇ।
ਹਾਂਜੀ। ਉਹ ਜਿਹੜਾ ਤੁਸੀਂ ਗਿਆਨੀ ਜੀ ਹੁਣ ਬਚਨ ਕੀਤਾ ਵੀ ਸਰਕਾਰਾਂ ਦੇ ਵਾਸਤੇ ਜਾਂ ਤਾਕਤਵਰ ਵਾਲੇ ਵਾਸਤੇ, ਜਿਵੇਂ ਇੱਕ ਗੁਰਬਾਣੀ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨਾ ਵੀ ਪ੍ਰਥਾਏ ਸਾਖੀ ਮਹਾਂਪੁਰਸ਼ ਬੋਲਦੇ,
ਮਹਾਂਪੁਰਖ ਬੋਲਦੇ,
ਮਹਾਂਪੁਰਸ਼ ਬੋਲਦੇ ਤੇ ਮਤਲਬ ਸਾਂਝੀ ਸਗਲ ਜਾਣੇ, ਉਹ ਸਾਰਿਆਂ ਵਾਸਤੇ ਆ।
ਸਾਂਝੀ ਸਗਲ ਜਹਾਨ ਹੈ, ਜਹਾਨ।
ਇਹ ਸਾਡੇ ਆਪਣੇ ਵਾਸਤੇ ਵੀ ਆ। ਅਸੀਂ ਸਮਾਜ ਦੇ ਵਿੱਚ ਦੇਖੋ, ਅਸੀਂ ਦਰਖਤ ਕੱਟੀ ਜਾ ਰਹੇ ਹਾਂ, ਅਸੀਂ ਜੰਗਲ ਕੱਟੀ ਜਾ ਰਹੇ ਹਾਂ ਤੇ ਅਸੀਂ ਬੂਟੇ ਲਾ ਘੱਟ ਰਹੇ ਹਾਂ।
ਹਾਂਜੀ ਹਾਂਜੀ
ਜੇ ਅਸੀਂ ਲਾ ਵੀ ਰਹੇ ਹਾਂ ਤੇ ਲਾ ਦਿੰਦੇ ਹਾਂ, ਅਸੀਂ ਫੋਟੋ ਇੱਕ ਪਾਉਂਦੇ ਹਾਂ ਵੀ ਬੂਟੇ ਲਾਤੇ ਜੀ ਇੰਨੇ, ਉਹਦੀ ਗਿਣਤੀ ਮੁੜ ਸੰਭਾਲਦਾ ਕੋਈ ਨਹੀਂ।
ਹਾਂਜੀ
ਉਹ ਪਸ਼ੂ ਨੁਕਸਾਨ ਕਰੀ ਜਾਂਦੇ ਜਿਹੜੇ ਅਵਾਰਾ ਪਸ਼ੂ ਆ, ਜਾਂ ਆਪਾਂ ਪਾਣੀ ਨਹੀਂ ਪਾਉਂਦੇ। ਬੂਟਾ ਲਾ ਦੇਣਾ ਬਹੁਤ ਵੱਡੀ ਗੱਲ ਨਹੀਂ, ਬੂਟਾ ਲਾ ਕੇ ਉਹਨੂੰ ਸੰਭਾਲ ਲੈਣਾ, ਉਹਦੀ ਪੂਰੀ ਪਰਵਰਿਸ਼ ਕਰਨੀ, ਉਹ ਵੀ ਬਹੁਤ ਜ਼ਰੂਰੀ ਆ। ਤੇ ਇਹ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਦੇ ਜੀਵਨ ਦੇ ਵਿੱਚੋਂ ਇਹ ਬਹੁਤ ਵੱਡਾ ਦੇਖੋ ਸਿੱਖਿਆ ਦੇਣੀ ਸੀ ਗੁਰੂ ਪਾਤਸ਼ਾਹ ਨੇ ਸਾਨੂੰ, ਉਹ ਸਾਰਿਆਂ ਦੇ ਵਾਸਤੇ ਹੀ ਆ।
ਹਾਂਜੀ ਹਾਂਜੀ।
ਤੇ
ਇਹ ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਕਿ ਜਿਵੇਂ ਨਾ ਵੀ ਬੂਟਾ ਲਾਉਣਾ ਤੇ ਸੰਭਾਲਣਾ। ਹੁਣ ਗੁਰੂ ਨਾਨਕ ਸਾਹਿਬ ਨੇ ਇੱਕ ਬੂਟਾ ਲਾਇਆ ਸਿੱਖੀ ਦਾ, ਬੀਜ ਪਾਇਆ, ਔਰ ਫਿਰ ਜਦੋਂ ਹੁਣ ਜਿੰਨਾ ਸਮਾਂ ਮਹਾਰਾਜ ਜੀ ਸਰੀਰਕ ਜਾਮੇ ਦੇ ਵਿੱਚ ਵਿਚਰੇ ਨੇ, ਪਰ ਉਹ ਤੋਂ ਬਾਅਦ ਹੁਣ ਜਿਹੜਾ ਉੱਤਰਾਧਿਕਾਰੀ ਹੈ ਉਹਦੀ ਵੀ ਜਿਹੜੀ ਤਖਤ ਬਹਿ ਤਖਤੇ ਕੀ ਲਾਇਕ, ਜਿਹੜਾ ਉਸ ਦੇ ਯੋਗ ਹੈ ਉਹਨੂੰ ਅੱਗੇ ਲੈ ਕੇ ਆਂਦਾ।
ਜੀ ਜੀ ਬਿਲਕੁਲ, ਸਿੱਖੀ ਦਾ ਬੂਟਾ ਲਾਇਆ, ਹਾਂ ਹਾਂਜੀ, ਤਖਤੇ ਕੇ ਲਾਇਕ ਅੱਗੇ ਲੈ
ਔਰ ਸ਼ਾਇਦ ਇਸੇ ਕਰਕੇ ਹੀ ਇਹ ਜਿਹੜਾ ਬੀਜ ਪਾਇਆ ਸੀ ਨਾ ਗੁਰੂ ਨਾਨਕ ਸਾਹਿਬ ਨੇ, ਜਿਹਦੇ ਵਿੱਚ 10 ਜਾਮੇ ਲੱਗੇ, ਤਕਰੀਬਨ 239 ਸਾਲ ਦਾ ਸਮਾਂ ਲੱਗਾ।
ਸਮਾਂ ਲੱਗਾ ਜੀ।
ਔਰ ਸਾਡੇ ਵਿਦਵਾਨ ਕਹਿੰਦੇ ਨੇ ਵੀ ਜਿਹੜਾ ਬੀਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਪਾਇਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਰੂਪ ਦੇ ਵਿੱਚ ਖਾਲਸਾ ਪੰਥ ਰੂਪੀ ਫਲ ਜਿਹੜਾ ਹੈ, ਜਿਹੜੀ ਆਪਾਂ ਹੁਣ ਅਗਲੇ ਮਹੀਨੇ ਵਿਸਾਖੀ ਵੀ ਹੈ, ਉਹ ਆ ਰਹੀ ਹੈ, ਉਹਦੇ ਉੱਤੇ ਵੀ ਸੰਗਤਾਂ ਆਨੰਦਪੁਰ ਆਪਣਾ ਸਾਹਿਬ ਦੀ ਧਰਤੀ ਦੇ ਉੱਤੇ।
ਰੂਪ 'ਚ। ਬਿਲਕੁਲ, ਵਿਸਾਖੀ ਆ ਰਹੀ, ਹਾਂਜੀ। ਲਗਭਗ 2.5 ਸਦੀਆਂ ਦਾ ਸਮਾਂ ਲੱਗ ਗਿਆ ਜੀ।
ਹਾਂਜੀ, ਬਹੁਤ ਵੱਡਾ ਸਮਾਂ ਹੈ ਤੇ ਇਹਦੀ ਬੜੀ ਵੱਡੀ ਲੋੜ ਹੁੰਦੀ ਹੈ ਕਿ ਜਿਹੜੀ ਚੀਜ਼ ਤੁਸੀਂ ਸ਼ੁਰੂ ਕੀਤੀ ਹੈ, ਜੇ ਤੁਸੀਂ ਉਹਨੂੰ ਅੱਗੇ ਵਧਾਉਣਾ ਚਾਹੁੰਦੇ ਹੋ ਤੇ ਉਹਦੇ ਵਾਸਤੇ ਜਿਹੜਾ ਅਧਿਕਾਰੀ ਹੈ ਉਹ ਯੋਗ ਚੁਣਿਆ ਜਾਵੇ, ਕਿਉਂਕਿ ਆਪਾਂ ਗੁਰਤਾ ਗੱਦੀ ਦੀ ਗੱਲ ਕਰਦੇ ਪਏ ਹਾਂ।
ਯੋਗ ਚੁਣਿਆ
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਗੁਰੂ ਸਾਹਿਬਾਂ ਨੇ ਵੇਖੀਆਂ, ਗੁਰੂ ਨਾਨਕ ਸਾਹਿਬ ਨੇ ਵੇਖੀ, ਗੁਰੂ ਅੰਗਦ ਸਾਹਿਬ ਨੇ ਵੇਖੀ। ਗੁਰੂ ਅੰਗਦ ਸਾਹਿਬ ਨੇ ਵੀ ਆਪਣੇ ਬੱਚੇ ਨਹੀਂ ਵੇਖੇ, ਉਹਨਾਂ ਨੇ ਸੇਵਕ ਦੀ ਗੱਲ ਕੀਤੀ।
ਬਾਕੀ ਤੁਸੀਂ ਗਿਆਨੀ ਸਮਾਂ ਦੇਖੋ ਵੀ ਗੁਰੂ ਤੇਗ ਬਹਾਦਰ ਮਹਾਰਾਜ ਵੀ ਗੁਰੂ ਹਰਿ ਰਾਏ ਮਹਾਰਾਜ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਵੀ ਗੁਰਤਾ ਗੱਦੀ ਤੇ ਬਿਰਾਜਮਾਨ ਨੌਵੇਂ ਨਾਨਕ ਦੇ ਰੂਪ ਚ ਆਉਂਦੇ ਆ। ਪਰ ਸਮਾਂ ਦੇਖੋ, ਬਾਬੇ ਤੋਂ ਪੋਤਰੇ ਨੂੰ ਜਾ ਕੇ ਸੇਵਾ ਮਿਲੀ ਆ। ਮਤਲਬ ਕਿੱਡੇ ਗੁਣਵਾਨ ਮਹਾਰਾਜ ਨੇ ਉਹਨਾਂ ਨੂੰ ਉਸ ਸਮਾਂ ਵੇਖਿਆ ਵੀ ਹੁਣ ਇਸ ਟਾਈਮ ਇਹਨਾਂ ਨੇ ਸੇਵਾ ਕਰਨੀ ਆ, ਤੇ ਉਹਨਾਂ ਨੂੰ ਸਿੱਖਿਆ ਵੀ ਦੇਖੋ ਦਿੱਤੀ। ਤੇ ਫਿਰ ਉਹ ਗੁਰੂ ਮਹਾਰਾਜ ਨੇ ਉਹ ਸਿੱਖਿਆ ਵੀ ਜਿਹੜੇ ਆਪਣੇ ਹਮੇਸ਼ਾ ਹੀ ਜ਼ਿੰਦਗੀ ਦੇ ਵਿੱਚ ਸੰਭਾਲ ਕੇ ਰੱਖੀ। ਇਤਿਹਾਸ ਦੱਸਦਾ ਵੀ ਮਹਾਰਾਜ ਜਿਹੜਾ ਪੂਰਾ ਆਪਣਾ ਦਾਮਨ ਜਿਹੜਾ ਸੰਕੋਚ ਕੇ ਰੱਖਦੇ ਰਹੇ ਪਹਿਲਾਂ ਤੋਂ। ਤੇ ਫਿਰ ਉਹਨਾਂ ਨੇ ਇੱਕ ਫੁੱਲ ਦੀ ਗੱਲ ਸੀ ਨਾ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਉਹਨਾਂ ਨੂੰ ਇੱਕ ਫੁੱਲ ਤੋਂ ਦੱਸਿਆ ਤੇ ਉਹਨਾਂ ਨੇ ਫਿਰ ਇਹ ਪ੍ਰਕਿਰਤੀ ਤੋਂ ਕੰਮ ਬਹੁਤ ਕੀਤਾ। ਮਹਾਰਾਜ ਨੇ ਜਦੋਂ ਬਾਗ ਲਵਾਏ, ਬਹੁਤ ਬੇਅੰਤ ਬਾਗ ਉਹਨਾਂ ਨੇ ਲਵਾਏ। ਇੱਕ ਬਾਗ ਦਾ ਨਾਂ ਹੀ ਉਹਨਾਂ 9 ਲੱਖਾ ਬਾਗ ਰੱਖਿਆ, ਜੋ ਕੀਰਤਪੁਰ ਸਾਹਿਬ ਦੀ ਧਰਤੀ ਤੇ ਅੱਜ ਵੀ ਆਪਾਂ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹਾਂ, ਜਿੱਥੇ ਉਹਨਾਂ ਦੇ ਸਥਾਨ ਹੈ ਮਹਾਰਾਜ ਦੇ।
9 ਲੱਖਾ ਬਾਗ ਰੱਖ ਹਾਂਜੀ ਹਾਂਜੀ ਇਹ ਸਾਨੂੰ ਜ਼ਰੂਰ ਕਰਨਾ ਚਾਹੀਦੇ ਨੇ ਜੀ, ਜਦੋਂ ਅਸੀਂ ਹੋਰ ਜਗ੍ਹਾ ਤੇ ਜਾਂਦੇ ਹਾਂ, ਪਲੇਸਸ ਤੇ ਜਾਂਦੇ ਹਾਂ।
ਤੇ ਉਹਦੇ ਵਿੱਚ
ਸੋ ਇਹ ਜਦੋਂ ਅਸੀਂ ਇਕੱਲਾ ਗੁਰਦੁਆਰਾ ਸਾਹਿਬ ਹੀ ਮੱਥਾ ਟੇਕ ਕੇ ਵਾਪਸ ਨਾ ਜਾਈਏ, ਜਿਹੜੇ ਗੁਰੂ ਸਾਹਿਬ ਨੇ ਉਹ ਕਾਰਜ ਕੀਤੇ ਨੇ ਸਮਾਜ ਵਾਸਤੇ, ਸੰਸਾਰ ਵਾਸਤੇ, ਔਰ ਥੋੜਾ ਜਿਹਾ ਹਟ ਕੇ ਵਾਤਾਵਰਨ ਦੀ ਸੰਭਾਲ ਦੀ ਗੱਲ ਸੀ, ਤੇ ਸਾਨੂੰ ਜ਼ਰੂਰ ਉਹ ਜਿਹੜਾ এনवायਰਮੈਂਟ ਦੀ ਗੱਲ ਕਰਨ ਵਾਸਤੇ ਉਹ ਜਗ੍ਹਾ ਸਾਡੇ ਵਾਸਤੇ ਕੀ ਹੈ, ਇੱਕ ਮੋਟੀਵੇਸ਼ਨਲ ਕੰਮ ਕਰਦੀਆਂ ਨੇ।
ਜੀ ਜੀ
ਔਰ ਫਿਰ ਅਸੀਂ ਉੱਥੋਂ ਸੁਨੇਹਾ ਲੈ ਕੇ ਆਵਾਂਗੇ, ਜੇ ਸਾਡੇ ਗੁਰੂ ਸਾਹਿਬਾਂ ਨੇ ਇਹ ਚੀਜ਼ਾਂ ਕੀਤੀਆਂ ਨੇ ਤੇ ਫਿਰ ਅਸੀਂ ਵੀ ਗੁਰੂ ਦੇ ਸਿੱਖ ਹਾਂ। ਜੇ ਅਸੀਂ ਓਨਾ ਵੱਡਾ ਬਾਗ ਨਹੀਂ ਲਗਾ ਸਕਦੇ, ਘੱਟੋ ਘੱਟ ਅਸੀਂ ਇੱਕ ਦੋ ਬੂਟੇ ਜਿਹੜੇ ਨੇ, ਜਿਵੇਂ ਤੁਸੀਂ ਗੱਲ ਕਰਦੇ ਹੋ, ਜ਼ਰੂਰ ਆਪਣੇ
ਇੱਕ ਦੋ ਬੂਟੇ ਲਗਾ ਦਈਏ ਆਪਾਂ, ਜਿਹੜੇ ਲੱਗੇ ਹੋਏ ਬੂਟੇ ਉਹਨਾਂ ਦੀ ਸੰਭਾਲ ਕਰ ਲਈਏ, ਜਾਂ ਜਿਹੜਾ ਕੋਈ ਲਾ ਰਿਹਾ ਆਪਾਂ ਉਹਦਾ ਸਹਿਯੋਗ ਕਰ ਦਈਏ। ਤੇ ਉਹ ਦੇਖੋ ਜੀ, ਫਿਰ ਗੁਰੂ ਮਹਾਰਾਜ ਨੇ ਜਿੱਦਾਂ ਬਾਗ ਲਾਏ ਨਾ।